ਦੇ ਵੱਲੇ ਚੱਲਦੇ ਨੇ ਤੇ ਜਿਹੜੇ ਵਿਦਿਆਰਥੀਆਂ ਦੇ ਉੱਪਰ ਇਸ ਵਕਤ ਤਲਵਾਰ ਲਟਕ ਰਹੀ ਹੈ, ਫਿਰ ਉਹ ਵਿਦਿਆਰਥੀਆਂ ਨੂੰ ਨਿਜਾਤ ਕਿਵੇਂ ਮਿਲੂਗੀ?
ਸੋ ਜਦੋਂ ਗਵਰਨਮੈਂਟ ਅਫੀਸ਼ੀਅਲ ਤੌਰ ਤੇ ਇਹਦੀ ਜਾਂਚ ਕਰੂਗੀ, ਜਿਹੜੇ ਵੀ ਪ੍ਰਧਾਨ ਮੰਤਰੀ ਦੇ ਅਨੁਸਾਰ ਇਸ ਘੇਰੇ 'ਚ ਆਉਣਗੇ, ਉਹਨਾਂ ਤੇ ਕਾਰਵਾਈ ਹੋ ਸਕਦੀ ਹੈਗੀ ਆ।
ਤੇ ਕੈਨੇਡਾ ਦੇ ਵਿੱਚ ਜਿਹੜੇ ਕੁਝ ਕਿਤੇ ਨਾ ਕਿਤੇ ਨਾ ਏਜੰਟਾਂ ਨੂੰ ਸਮਰਥਨ ਕਰਨ ਵਾਲੇ ਲੋਕ ਨਜ਼ਰ ਆਉਂਦੇ ਨੇ, ਉਹਨਾਂ ਉੱਪਰ ਵੀ ਕਾਰਵਾਈ ਹੋਏਗੀ?
ਜਿਹੜੇ ਜਾਅਲੀ ਕੰਮ ਕਰਦੇ ਹੈਗੇ, ਇਹਨਾਂ ਦੇ ਸੈੱਲ ਹਰ ਜਗ੍ਹਾ ਕੰਮ ਕਰਦੇ ਹੁੰਦੇ ਆ। ਇਹ ਕਦੇ ਨਹੀਂ ਹੋ ਸਕਦਾ ਕਿ ਕੈਨੇਡਾ ਦੇ ਵਿੱਚ ਇਹਨਾਂ ਦੀਆਂ ਜੜ੍ਹਾਂ ਜਾਂ ਤਾਣਾ ਬੇੜਾ ਨਾ ਹੋਵੇ। ਕੈਨੇਡਾ ਦੇ ਵਿੱਚ ਸਟੱਡੀ ਪਰਮਿਟ ਤੇ ਆਉਣਾ ਚਾਹੁੰਦੇ ਆ ਜਾਂ ਵਰਕ ਪਰਮਿਟ ਤੇ ਆਉਣਾ ਚਾਹੁੰਦੇ ਆ, ਐਕਸਪ੍ਰੈਸ ਐਂਟਰੀ 'ਚ ਆਉਣਾ ਚਾਹੁੰਦੇ ਆ, ਕਿ ਉਹ ਪ੍ਰੋਪਰ ਚੈਨਲ ਦੇ ਨਾਲ ਹਰੇਕ ਡਾਕੂਮੈਂਟ ਨੂੰ ਵੈਰੀਫਾਈ ਕਰਨ, ਵੈਬਸਾਈਟ ਤੇ ਜਾ ਕੇ ਹਰ ਚੀਜ਼ ਨੂੰ ਵੈਰੀਫਾਈ ਕਰੋ। ਇਹੀ ਇੱਕ ਸਾਡਾ ਜਿਹੜਾ ਆਪਣੇ ਤੌਰ ਤੇ ਗੁਜ਼ਾਰਿਸ਼ ਹੈਗੀ ਆ ਸਾਰੇ ਲੋਕਾਂ ਨੂੰ ਜਿਹੜਾ ਕੈਨੇਡਾ ਆਉਣਾ ਚਾਹੁੰਦੇ ਆ ਵੱਖ ਵੱਖ ਕੈਟਾਗਰੀ।
ਪੀਐਨ ਮੀਡੀਆ ਦੇ ਨਾਲ ਜੁੜੇ ਮੈਂ rajinderssabhra ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਜਿੱਥੇ ਧੜਾ ਧੜ ਜਿਹੜੇ ਪੰਜਾਬ ਦੇ ਨਾਲ ਜਾਂ ਭਾਰਤ ਦੇ ਹੋਰ ਖਿੱਤਿਆਂ ਦੇ ਨਾਲ ਸੰਬੰਧਿਤ ਲੋਕ ਨੇ, ਉਹ ਕੈਨੇਡਾ, ਅਮਰੀਕਾ ਤੇ ਆਸਟ੍ਰੇਲੀਆ ਦੇ ਸਮੇਤ ਹੋਰ ਤਮਾਮ ਦੇਸ਼ਾਂ ਦੇ ਵੱਲੇ ਜਾਣ ਦਾ ਰੁਝਾਨ ਰੱਖਦੇ ਨੇ। ਪਿਛਲੇ ਸਮੇਂ ਦੇ ਦਰਮਿਆਨ ਆਈਲੈਟਸ ਬੇਸ ਉੱਤੇ ਤਕਰੀਬਨ 700 ਕਰੀਬ ਜਿਹੜੇ ਵਿਦਿਆਰਥੀ ਨੇ, ਉਹਨਾਂ ਦੇ ਉੱਪਰ ਇੱਕ ਤਲਵਾਰ ਲਟਕ ਰਹੀ ਹੈ ਕਿ ਉਹਨਾਂ ਦੀ ਡਿਪੋਰਟੇਸ਼ਨ ਵਾਪਸ ਇੰਡੀਆ ਨੂੰ ਹੋ ਸਕਦੀ ਹੈ, ਪੰਜਾਬ ਨੂੰ ਹੋ ਸਕਦੀ ਹੈ। ਤਾਂ ਵਿਦਿਆਰਥੀਆਂ ਦੇ ਵੱਲੋਂ ਜਿੱਥੇ ਸੜਕਾਂ ਦੇ ਉੱਪਰ ਬੈਠ ਕੇ ਇੱਕ ਸਮਾਂ ਤੈਅ ਕਰਕੇ ਪ੍ਰੋਟੈਸਟ ਵੀ ਕੀਤਾ ਜਾਂਦਾ ਹੈ ਅਤੇ ਜਿਹੜੀ ਕੈਨੇਡਾ ਦੀ ਗਵਰਨਮੈਂਟ ਹੈ ਉਹਨਾਂ ਨੂੰ ਅਪੀਲ ਵੀ ਕੀਤੀ ਜਾ ਰਹੀ ਹੈ ਕਿ ਸਾਡੇ ਨਾਲ ਬਿਲਕੁਲ ਨਜਾਇਜ਼ ਹੋਈ ਹੈ। ਤੇ ਜਿੱਥੇ ਅਸੀਂ ਪਿਛਲੇ ਸਮੇਂ ਦੇ ਦਰਮਿਆਨ ਗੱਲਬਾਤ ਕਰਦੇ ਰਹੇ ਇਸ ਮਸਲੇ ਦੇ ਬਾਬਤ, ਤਾਂ ਅਜਿਹੇ ਦੇ ਵਿੱਚ ਇੱਕ ਖਾਸ ਕਰ ਵੱਡਾ ਮਸਲਾ ਹੈ, ਇਸੇ ਨੂੰ ਲੈ ਕੇ ਖਾਸ ਕਰ ਵਿਦਿਆਰਥੀਆਂ ਦੀ ਡਿਪੋਰਟੇਸ਼ਨ ਨੂੰ ਲੈ ਕੇ ਜਿਹੜਾ ਐਨਡੀਪੀ ਆਗੂ ਜਗਮੀਤ ਸਿੰਘ ਜਾਂ ਕੈਨੇਡਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਵੱਲੋਂ ਵੀ ਇੱਕ ਸਟੇਟਮੈਂਟ ਦਿੱਤੀ ਗਈ ਹੈ। ਇਸੇ ਸਟੇਟਮੈਂਟ ਦੀ ਬਾਬਤ ਗੱਲਬਾਤ ਕਰਾਂਗੇ ਕਿ ਉਹਨਾਂ ਵਿਦਿਆਰਥੀਆਂ ਦੀ ਜਿਹੜੀ ਡਿਪੋਰਟੇਸ਼ਨ ਹੈ ਉਹ ਰੁਕੇਗੀ ਜਾਂ ਇਹਦੇ ਵਿੱਚ ਕਿਸ ਤਰ੍ਹਾਂ ਦੇ ਉਤਰਾਅ ਚੜ੍ਹਾਅ ਆਉਣਗੇ। ਤਾਂ ਗੱਲਬਾਤ ਕਰਨ ਵਾਸਤੇ ਮੇਰੇ ਨਾਲ ਹਾਜ਼ਰ ਨੇ ਸੀਨੀਅਰ ਜਿਹੜੇ ਪੱਤਰਕਾਰ ਸਰਦਾਰ ਗੁਰਮੁਖ ਸਿੰਘ ਬਾਰੀਆ ਕੈਨੇਡਾ ਦੀ ਧਰਤੀ ਤੋਂ। ਸਰ, ਸਵਾਗਤ ਹੈ ਸਭ ਤੋਂ ਪਹਿਲਾਂ।
ਧੰਨਵਾਦ ਰਜਿੰਦਰ ਜੀ, ਪੀਐਨ ਮੀਡੀਆ ਦੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਵੱਡਾ ਸਵਾਲ ਹੈ, ਜਿਸ ਤਰੀਕੇ ਦੇ ਨਾਲ ਜਿਹੜੀਆਂ ਇੱਕ ਤਰ੍ਹਾਂ ਦੇ ਨਾਲ ਵੱਡੀਆਂ ਸਟੇਟਮੈਂਟਾਂ ਮੀਡੀਆ ਅਦਾਰਿਆਂ ਦੇ ਵਿੱਚ ਆ ਰਹੀਆਂ ਨੇ, ਖਾਸ ਕਰ ਪੰਜਾਬ ਦੇ ਵਿੱਚ ਇਸ ਵਕਤ ਵਿਦਿਆਰਥੀਆਂ ਦਾ ਮਸਲਾ ਸੁਰਖੀਆਂ ਬਣਿਆ ਹੋਇਆ ਹੈ, ਤਾਂ ਦੂਜੇ ਪਾਸੇ ਜਿਹੜੇ ਪੰਜਾਬ ਦੇ ਵਿੱਚੋਂ ਆਪਣੇ ਬੱਚਿਆਂ ਨੂੰ ਕੈਨੇਡਾ ਭੇਜਣਾ ਚਾਹੁੰਦੇ ਨੇ, ਕਿਤੇ ਨਾ ਕਿਤੇ ਉਹ ਵੀ ਫਿਕਰਮੰਦੀ ਜ਼ਾਹਰ ਕਰਦੇ ਨਜ਼ਰ ਆਉਂਦੇ ਨੇ। ਸਭ ਤੋਂ ਪਹਿਲਾਂ ਦੱਸੋ ਕਿ ਇਸ ਵਕਤ ਜਿਹੜਾ ਵਿਦਿਆਰਥੀਆਂ ਦੀ ਡਿਪੋਰਟੇਸ਼ਨ ਨੂੰ ਲੈ ਕੇ ਸਟੇਟਸ ਕੀ ਹੈ, ਕਿਸ ਤਰ੍ਹਾਂ ਦਾ ਜਿਹੜਾ ਇਸ ਵਕਤ ਰੁਖ ਹੈਗਾ ਕੈਨੇਡਾ ਸਰਕਾਰ ਦਾ?
ਹਾਂਜੀ ਰਜਿੰਦਰ ਜੀ, ਜਿੱਦਾਂ ਤੁਸੀਂ ਦੱਸਿਆ ਹੈਗਾ ਆ ਕਿ ਅੰਤਰਰਾਸ਼ਟਰੀ ਵਿਦਿਆਰਥੀਆਂ ਦਾ ਇੱਥੇ ਆ ਕੇ ਜਦੋਂ ਐਡਮਿਸ਼ਨਾਂ ਲਈਆਂ ਤਾਂ ਇਹਦੇ ਦਰਮਿਆਨ ਜਿਹੜਾ ਮਸਲਾ ਸਾਹਮਣੇ ਆਇਆ ਸੀ ਬੜਾ ਗੰਭੀਰ ਬਣਿਆ ਹੋਇਆ ਕਿ ਉਹਨਾਂ ਦੇ ਜਿਹੜੇ ਆਫਰ ਲੈਟਰ ਏਜੰਟਾਂ ਵੱਲੋਂ ਜਾਅਲੀ ਦਿੱਤੇ ਗਏ ਸੀ, ਉਹਦੇ ਬਿਹਾਫ ਦੇ ਉੱਪਰ ਬਹੁਤ ਸਾਰੇ ਵਿਦਿਆਰਥੀਆਂ ਦੀਆਂ ਇੱਥੋਂ ਡਿਪੋਰਟੇਸ਼ਨ ਲੱਗੀ ਹੋਈ ਆ, ਲੈਟਰਾਂ ਆ ਰਹੀਆਂ ਸੀਗੀਆਂ। ਇਹਨੂੰ ਲੈ ਕੇ ਹੀ ਇਹਨਾਂ ਵਿਦਿਆਰਥੀਆਂ ਨੇ ਪ੍ਰੋਟੈਸਟ ਕੀਤਾ ਸੀਗਾ। ਜਿਹੜਾ ਹੁਣ ਮੌਜੂਦਾ ਸਥਿਤੀ ਮੈਂ ਤੁਹਾਨੂੰ ਦੱਸੂੰਗਾ ਕਿ ਜਿਹੜਾ ਹੁਣ ਇਹਨਾਂ ਦੇ ਲਗਭਗ ਚਿੱਠੀਆਂ ਜਾਰੀ ਹੋ ਚੁੱਕੀਆਂ ਸੀਗੀਆਂ, ਲੇਕਿਨ ਕੈਨੇਡਾ ਦੀ ਪਾਰਲੀਮੈਂਟ ਦੇ ਵਿੱਚ ਇਹ ਮਾਮਲਾ ਪਹੁੰਚ ਚੁੱਕਾ ਸੀਗਾ, ਸਿਆਸੀ ਤੌਰ ਤੇ ਭਖਿਆ ਹੋਇਆ ਸੀਗਾ। ਜਿਹੜੇ ਸਾਡੇ ਪੰਜਾਬੀ ਰਿਪਰੈਜ਼ੈਂਟੇਟਿਵ ਹੈਗੇ ਆ ਉਹ ਬਿਲਕੁਲ ਧਰਨੇ ਦੇ ਵਿੱਚ ਵੀ ਕਈ ਆਏ ਸੀਗੇ। ਉਸ ਤੋਂ ਬਾਅਦ ਉਹਨਾਂ ਨੇ ਉਹ ਮਾਮਲਾ ਪਾਰਲੀਮੈਂਟ ਤੱਕ ਚੁੱਕਿਆ। ਕੈਨੇਡਾ ਦੀ ਜਿਹੜੀ ਵਿਰੋਧੀ ਧਿਰ ਹੈਗੀ ਆ ਕੰਜ਼ਰਵੇਟਿਵ ਪਾਰਟੀ, ਉਹਨਾਂ ਨੇ ਵੀ ਇਹ ਮਾਮਲਾ ਬੜੇ ਜ਼ੋਰ ਸ਼ੋਰ ਨਾਲ ਪਾਰਲੀਮੈਂਟ ਚੁੱਕਿਆ। ਸੋ ਸਿਆਸੀ ਤੌਰ ਤੇ ਇਹ ਮਾਮਲਾ ਪੂਰੀ ਤਰ੍ਹਾਂ ਭਖ ਚੁੱਕਾ ਹੈ ਹੁਣ, ਤੇ ਇਹਦੇ ਕਰਕੇ ਹੀ ਹੁਣ ਜਿਹੜਾ ਪਾਰਲੀਮੈਂਟ ਜਿਹੜੀ ਕਮੇਟੀ ਹੈਗੀ ਆ ਉਹਦੇ ਵਿੱਚ ਜਿਹੜੀ NDP party ਆ, ਜਗਮੀਤ ਸਿੰਘ ਜਿਹਦੇ ਆਗੂ ਹੈਗੇ ਆ, ਉਹਨਾਂ ਵੱਲੋਂ ਇੱਕ ਰੈਜੂਲੇਸ਼ਨ ਲਿਆਂਦਾ ਗਿਆ ਸੀਗਾ। ਉਹ ਰੈਜੂਲੇਸ਼ਨ ਨੂੰ ਪਾਸ ਕਰ ਦਿੱਤਾ ਗਿਆ ਆ ਜਿਹੜੀ ਪਾਰਲੀਮੈਂਟ ਕਮੇਟੀ ਨੇ। ਹਾਲੇ ਪਾਰਲੀਮੈਂਟ ਕਮੇਟੀ ਨੇ ਇੱਕ ਰੈਜੂਲੇਸ਼ਨ ਪਾਸ ਕੀਤਾ ਆ, ਜਿਹਦੇ ਵਿੱਚ ਇਹ ਰੈਜੂਲੇਸ਼ਨ ਮੰਗ ਕੀਤੀ ਗਈ ਸੀਗੀ ਕਿ ਇਹ ਜਿਹੜੇ ਵਿਦਿਆਰਥੀ ਹੈਗੇ ਆ, ਅੰਤਰਰਾਸ਼ਟਰੀ ਵਿਦਿਆਰਥੀ ਜਿਹੜਾ ਧੋਖੇ ਦਾ ਸ਼ਿਕਾਰ ਹੋਏ ਆ, ਇਹਨਾਂ ਨੂੰ ਐਟ ਲੀਸਟ ਇੱਕ ਮੌਕਾ ਦਿੱਤਾ ਜਾਵੇ ਆਪਣਾ ਪੱਖ ਪੇਸ਼ ਕਰਨ ਦਾ, ਇਹਨਾਂ ਨੂੰ ਡਿਪੋਰਟੇਸ਼ਨ ਜਿਹੜੀ ਇਹਨਾਂ ਦੀ ਰੋਕੀ ਜਾਵੇ। ਸੋ ਇਹਨਾਂ ਦੀ ਡਿਪੋਰਟੇਸ਼ਨ ਰੁਕ ਸਕਦੀ ਆ ਜੀ ਇਹਦੇ ਬਿਹਾਫ ਦੇ ਉੱਪਰ ਜਿਹੜਾ ਹੁਣ ਇਹ ਰੈਜੂਲੇਸ਼ਨ ਪਾਸ ਹੋਇਆ। ਦੂਜੇ ਨੰਬਰ ਦੇ ਉੱਪਰ ਇਹਨਾਂ ਨੂੰ ਆਪਣੀ ਗੱਲ ਕਰਨ ਦਾ ਵੀ ਮੌਕਾ ਮਿਲੂਗਾ ਤੇ ਇਹਦੇ ਨਾਲ ਨਾਲ ਸ਼ਾਇਦ ਇਹਨਾਂ ਨੂੰ ਆਪਣੀ PR ਲੈਣ ਵਾਸਤੇ ਇੱਕ ਅਲਟਰਨੇਟ ਪਾਥ ਜਿਹੜਾ ਵਾ, ਰਸਤਾ ਜਿਹੜਾ, ਤਰੀਕਾ ਜਿਹੜਾ, ਉਹ ਵੀ ਸ਼ਾਇਦ ਦਿੱਤਾ ਜਾਊਗਾ ਜੀ।
ਬਾਰੀਆ ਸਾਹਿਬ, ਇਹਦੇ ਵਿੱਚ ਵੱਡਾ ਸਵਾਲ ਹੈ ਜਿਹੜਾ ਅਸੀਂ PM Trudeau ਸਾਹਿਬ ਦਾ ਜਦੋਂ ਅਸੀਂ ਸਟੇਟਮੈਂਟ ਦੇਖਦੇ ਹਾਂ ਤਾਂ ਕਿਤੇ ਨਾ ਕਿਤੇ ਉਹਦੀ ਵੀ ਇੱਕ ਤਰ੍ਹਾਂ ਦੇ ਨਾਲ ਘੋਖ ਪੜਤਾਲ ਕਰਨੀ ਬਣਦੀ। ਉਹ ਕਹਿੰਦੇ ਨੇ ਕਿ ਜਿਹੜਾ ਸਾਡਾ ਧਿਆਨ ਹੈ ਇਸ ਵਕਤ ਜਿਹੜੇ ਲੋਕਾਂ ਨੇ ਇਹਨਾਂ ਵਿਦਿਆਰਥੀਆਂ ਦੇ ਨਾਲ ਫਰਾਡ ਕੀਤਾ ਹੈਗਾ, ਗਲਤ ਡਾਕੂਮੈਂਟ ਦੇ ਆਧਾਰ ਤੇ ਇਹਨਾਂ ਨੂੰ ਕੈਨੇਡਾ ਭੇਜਿਆ ਹੈਗਾ, ਸਾਡਾ ਧਿਆਨ ਇਸ ਵਕਤ ਉਸ ਜਗ੍ਹਾ ਦੇ ਉੱਪਰ ਕੇਂਦਰਿਤ ਹੈ। ਕੀ ਲੱਗਦਾ ਕਿ ਜੇ ਟਰੂਡੋ ਸਾਹਿਬ ਉਸੇ ਦਿਸ਼ਾ ਦੇ ਵੱਲੇ ਚੱਲਦੇ ਨੇ ਤੇ ਜਿਹੜੇ ਵਿਦਿਆਰਥੀਆਂ ਦੇ ਉੱਪਰ ਇਸ ਵਕਤ ਤਲਵਾਰ ਲਟਕ ਰਹੀ ਹੈ, ਫਿਰ ਉਹ ਵਿਦਿਆਰਥੀਆਂ ਨੂੰ ਨਿਜਾਤ ਕਿਵੇਂ ਮਿਲੂਗੀ?
ਜਿਸ ਤਰ੍ਹਾਂ ਪ੍ਰਧਾਨ ਮੰਤਰੀ ਪਾਰਲੀਮੈਂਟ 'ਚ ਬੋਲੇ ਹੈਗੇ ਆ ਜਸਟਿਨ ਟਰੂਡੋ, ਉਹਨਾਂ ਦੀ ਗੱਲਬਾਤ ਇਸ ਤਰ੍ਹਾਂ ਲੱਗਦਾ ਹੈਗਾ ਕਿ ਸ਼ਾਇਦ ਸਟੂਡੈਂਟ ਮੇਨ ਟਾਰਗੇਟ ਇਹਦੇ ਵਿੱਚ ਨਾ ਰਹਿਣ ਇਸ ਸਾਰੇ ਮਾਮਲੇ ਦੇ ਵਿੱਚ। ਭਾਵ ਇਹ ਆ ਕਿ ਉਹਨਾਂ ਨੂੰ ਸ਼ਾਇਦ ਇਸ ਮੁੱਖ ਤੌਰ ਤੇ ਕਲਪਰੇਟ ਨਾ ਮੰਨਿਆ ਜਾਵੇ। ਜਿਹੜੇ ਏਜੰਟ ਹੈਗੇ ਆ ਸ਼ਾਇਦ ਹਿਊਮੈਨੀਟੇਰੀਅਨ ਗਰਾਊਂਡ ਦੇ ਉੱਪਰ, ਇੱਥੇ ਕੰਪੈਸ਼ਨ ਗਰਾਊਂਡ ਮੰਨੀ ਜਾਂਦੀ ਹੈ ਕਿ ਮਾਨਵਤਾ ਦੇ ਆਧਾਰ ਦੇ ਉੱਤੇ ਠੀਕ ਹੈ, ਜਿਹੜੇ ਆਫਰ ਲੈਟਰ ਜਾਅਲੀ ਸੀਗੇ ਉਹ ਵਿਦਿਆਰਥੀਆਂ ਦੀ ਐਪਲੀਕੇਸ਼ਨ ਦੇ ਨਾਲ ਲੱਗੇ ਸੀ, ਮੋਰਲ ਤੌਰ ਤੇ ਉਹਦੇ ਤੇ ਜਿਹੜੀ ਜ਼ਿੰਮੇਵਾਰੀ ਹੈਗੀ ਉਹ ਵਿਦਿਆਰਥੀਆਂ ਦੀ ਵੀ ਹੈਗੀ ਆ, ਲੇਕਿਨ ਕਿਉਂਕਿ ਉਹ ਪ੍ਰੋਵਾਈਡ ਏਜੰਟਾਂ ਵੱਲੋਂ ਕਰਵਾਏ ਗਏ ਸੀਗੇ, ਇਸ ਕਰਕੇ ਗੌਰਮੈਂਟ ਤੱਕ ਕਿਸੇ ਨਾ ਕਿਸੇ ਤਰੀਕੇ ਨਾਲ ਇਹ ਗੱਲ ਪਹੁੰਚਾਉਣ 'ਚ ਜਿਹੜੇ ਅੰਤਰਰਾਸ਼ਟਰੀ ਸਟੂਡੈਂਟ ਹੈਗੇ ਆ ਜਾਂ ਜਿਹੜੇ ਸਾਡੇ ਰਿਪਰੈਜ਼ੈਂਟੇਟਿਵ ਹੈਗੇ ਆ, ਉਹ ਕਾਮਯਾਬ ਰਹੇ ਹੈਗੇ ਆ ਕਿ ਇਹ ਜਿਹੜੇ ਵਿਦਿਆਰਥੀ ਹੈਗੇ ਆ ਇਹਨਾਂ ਦਾ ਕੋਈ ਕਸੂਰ ਨਹੀਂ ਹੈਗਾ, ਸਿਰਫ ਤੇ ਸਿਰਫ ਇਹ ਇੱਕ ਵਿਕਟਮ ਹੈਗੇ ਆ ਧੋਖਾਧੜੀ ਦਾ। ਸੋ ਇਹਨਾਂ ਨੇ ਖੁਦ ਕੋਈ ਧੋਖਾਧੜੀ ਇਮੀਗ੍ਰੇਸ਼ਨ ਨਾਲ ਨਹੀਂ ਕੀਤੀ, ਇਹਨਾਂ ਦੇ ਏਜੰਟਾਂ ਨੇ ਇੱਕ ਗੁੰਮਰਾਹ ਕੀਤਾ ਇਹਨਾਂ ਨੂੰ, ਇੱਦਾਂ ਦਾ ਡਾਕੂਮੈਂਟ ਦਿੱਤਾ ਜਿਹਨਾਂ ਬਾਰੇ ਇਹਨਾਂ ਨੂੰ ਨਹੀਂ ਪਤਾ ਸੀਗਾ ਕਿ ਇਹ ਜਾਅਲੀ ਹੈਗਾ ਆ, ਇਹ ਫਰੋਡੈਂਟ ਹੈਗਾ। ਸੋ ਇਸ ਵਿਹਾਰ ਦੇ ਉੱਪਰ ਹੀ ਪ੍ਰਧਾਨ ਮੰਤਰੀ ਨੇ ਜਿਹੜੀ ਸਟੇਟਮੈਂਟ ਦਿੱਤੀ ਹੈਗੀ ਆ ਕਿ ਅਸੀਂ ਨੇੜਿਓਂ ਵਾਚ ਕਰ ਰਹੇ ਹੈਗੇ ਆ ਤੇ ਅਸੀਂ ਮਾਨਵਤਾ ਦੇ ਆਧਾਰ ਦੇ ਉੱਤੇ ਇਹਨਾਂ ਅੰਤਰਰਾਸ਼ਟਰੀ ਵਿਦਿਆਰਥੀਆਂ ਦਾ ਕੇਸ ਜਿਹੜਾ ਉਹ ਸੁਣਾਂਗੇ, ਇਹਦੀ ਜਾਂਚ ਪੜਤਾਲ ਹੋਊਗੀ, ਉਹਨਾਂ ਨੂੰ ਆਪਣੀ ਗੱਲ ਕਰਨ ਦਾ ਮੌਕਾ ਦਿੱਤਾ ਜਾਊਗਾ। ਹੋ ਸਕਦਾ ਆ, ਪੋਸੀਬਿਲਿਟੀ ਪੂਰੀ ਹੈਗੀ ਆ ਕਿ ਇਹਨਾਂ ਨੂੰ PR ਲੈਣ ਵਾਸਤੇ ਇੱਕ ਅਲਟਰਨੇਟ ਪਾਥ ਇਮੀਗ੍ਰੇਸ਼ਨ ਵਾਸਤੇ ਦੇ ਦਿੱਤਾ ਜਾਵੇ, ਜਿਸ ਤਰ੍ਹਾਂ ਪ੍ਰਧਾਨ ਮੰਤਰੀ ਨੇ ਆਪਣੀ ਸਟੇਟਮੈਂਟ ਵਿੱਚ ਸੰਕੇਤ ਦਿੱਤੇ ਆ।
ਸਾਹਿਬ, ਇਹਦੇ ਵਿੱਚ ਕੀ ਲੱਗਦਾ ਕਿ ਇਹਦੇ ਵਿੱਚ ਵੱਡਾ ਸਵਾਲ ਹੈ, ਕੀ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਟਰੂਡੋ ਸਾਹਿਬ ਨੇ ਕਿਹਾ ਕਿ ਦੋਸ਼ੀਆਂ ਤੇ ਕਾਰਵਾਈ ਹੋਊਗੀ ਜਿਹੜੇ ਦੇ ਵਿੱਚ ਜਿਨ੍ਹਾਂ ਨੇ ਫਰਾਡ ਕੀਤਾ ਹੈਗਾ, ਤੇ ਜਿੱਥੇ ਜਿਹੜੇ ਕੈਨੇਡਾ ਦੇ ਵਿੱਚ ਲੋਕ ਨੇ ਜਾਂ ਪੰਜਾਬ ਦੇ ਵਿੱਚ ਨੇ ਜਿਹੜੇ ਲੋਕ ਪੀੜਤ ਨੇ ਕਿਤੇ ਨਾ ਕਿਤੇ, ਤਾਂ ਜਿਹੜੇ ਇਹਦੇ ਵਿੱਚ ਜਲੰਧਰ ਦੇ ਕੁਝ ਏਜੰਟ ਦੱਸੇ ਗਏ ਨੇ ਕਿ ਉਹਨਾਂ ਤੇ ਕਾਰਵਾਈ ਹੋਏਗੀ, ਨਾਲ ਜਿਹੜੇ ਕੈਨੇਡਾ ਦੇ ਵਿੱਚ ਜਿਹੜੇ ਕੁਝ ਕਿਤੇ ਨਾ ਕਿਤੇ ਨਾ ਏਜੰਟਾਂ ਨੂੰ ਸਮਰਥਨ ਕਰਨ ਵਾਲੇ ਲੋਕ ਨਜ਼ਰ ਆਉਂਦੇ ਨੇ, ਉਹਨਾਂ ਉੱਪਰ ਵੀ ਕਾਰਵਾਈ ਹੋਏਗੀ?
ਬਿਲਕੁਲ ਰਜਿੰਦਰ ਜੀ, ਜਿਹੜੇ ਇੱਦਾਂ ਦੇ ਲੋਕ ਹੁੰਦੇ ਆ ਨਾ, ਜਿਹੜੇ ਜਾਅਲੀ ਕੰਮ ਕਰਦੇ ਹੈਗੇ, ਇਹਨਾਂ ਦੇ ਸੈੱਲ ਹਰ ਜਗ੍ਹਾ ਕੰਮ ਕਰਦੇ ਹੁੰਦੇ ਆ। ਇਹ ਕਦੇ ਨਹੀਂ ਹੋ ਸਕਦਾ ਕਿ ਕੈਨੇਡਾ ਦੇ ਵਿੱਚ ਇਹਨਾਂ ਦੀਆਂ ਜੜ੍ਹਾਂ ਜਾਂ ਤਾਣਾ ਬੇੜਾ ਨਾ ਹੋਵੇ। ਸੋ ਜਦੋਂ ਗੌਰਮੈਂਟ ਅਫੀਸ਼ੀਅਲ ਤੌਰ ਤੇ ਇਹਦੀ ਜਾਂਚ ਕਰੂਗੀ, ਜਿਹੜੇ ਵੀ ਪ੍ਰਧਾਨ ਮੰਤਰੀ ਦੇ ਅਨੁਸਾਰ ਇਸ ਘੇਰੇ 'ਚ ਆਉਣਗੇ, ਉਹਨਾਂ ਤੇ ਕਾਰਵਾਈ ਹੋ ਸਕਦੀ ਹੈਗੀ ਆ। ਰਹੀ ਗੱਲ ਜਿਹੜੇ ਪੰਜਾਬ ਦੇ ਵਿੱਚ ਏਜੰਟ ਹੈਗੇ ਆ ਜਾਂ ਭਾਰਤ ਦੇ ਹੋਰ ਸੂਬਿਆਂ 'ਚ, ਉਹਨਾਂ ਵਾਸਤੇ ਕੈਨੇਡਾ ਗੌਰਮੈਂਟ ਇੱਕ ਜਦੋਂ ਜਾਂਚ ਕਰੇਗੀ ਤੇ ਜਾਂਚ ਦੇ ਵਿੱਚ ਜੇ ਸਾਹਮਣੇ ਆਏਗਾ ਕਿ ਇਹਨਾਂ ਵਿਦਿਆਰਥੀਆਂ ਦੇ ਜਿਹੜੇ ਏਜੰਟ ਹੈਗੇ ਸੀ ਕੌਣ-ਕੌਣ ਸੀਗੇ ਜਿਨ੍ਹਾਂ ਨੇ ਜਾਅਲੀ ਜਿਹੜੇ ਆਫਰ ਲੈਟਰ ਲਗਾਏ ਸੀਗੇ, ਉਹ ਕਿੱਥੇ-ਕਿੱਥੇ ਕੰਮ ਕਰ ਰਹੇ ਸੀ ਇੰਡੀਆ ਦੇ ਵਿੱਚ, ਇਹਦੇ ਵਾਸਤੇ ਕੈਨੇਡਾ ਗੌਰਮੈਂਟ ਇੱਕ ਡੋਜ਼ੀਅਰ ਦੇ ਸਕਦੀ ਹੈਗੀ ਆ ਭਾਰਤ ਸਰਕਾਰ ਨੂੰ ਕਿ ਇਹ ਏਜੰਟ ਜਿਹੜੇ ਹੈਗੇ ਆ ਇਹਨਾਂ ਨੇ ਅੰਤਰਰਾਸ਼ਟਰੀ ਵਿਦਿਆਰਥੀ ਹੈਗੇ ਉਹਨਾਂ ਨੂੰ ਜਿਹੜੇ ਜਾਅਲੀ ਡਾਕੂਮੈਂਟ ਦਿੱਤੇ ਸੀਗੇ, ਜਿਹਦੇ ਕਰਕੇ ਵਜ੍ਹਾ ਪ੍ਰੋਬਲਮ ਆਈ ਹੈਗੀ ਆ। ਸੋ ਹੋ ਸਕਦਾ ਉਹਦੇ ਬਿਹਾਫ ਉੱਤੇ ਇੰਡੀਆ ਗੌਰਮੈਂਟ ਨੂੰ ਕਾਰਵਾਈ ਕਰਨ ਦੀ ਜਿਹੜੀ ਆ ਉਹ ਸਿਫਾਰਿਸ਼ ਕੀਤੀ ਜਾਵੇ ਇੱਥੇ ਰਹਿੰਦੇ ਏਜੰਟਾਂ ਵਾਸਤੇ। ਇੱਥੇ ਵਾਸਤੇ ਜੇ ਕੋਈ ਇੱਦਾਂ ਦਾ ਪਾਇਆ ਗਿਆ ਤਾਂ ਕੈਨੇਡਾ ਗੌਰਮੈਂਟ ਸਿੱਧੇ ਤੌਰ ਤੇ ਉਹਨਾਂ ਦੇ ਲਾਇਸੈਂਸ ਰੱਦ ਕਰ ਸਕਦੀ ਆ। ਹਾਲਾਂਕਿ ਇੰਨੀ ਸਖਤ ਕਾਰਵਾਈ ਦੇ ਸੰਕੇਤ ਜਿਹੜੇ ਹੈਗੇ ਆ ਪ੍ਰਧਾਨ ਮੰਤਰੀ ਨੇ ਨਹੀਂ ਦਿੱਤੇ, ਪਰ ਅਸੀਂ ਸਮਝਦੇ ਹੈਗੇ ਆ ਕਿ ਇੱਦਾਂ ਦੀ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਆ ਤਾਂ ਜੋ ਇੱਦਾਂ ਦਾ ਖਿਲਵਾੜ ਮੁੜ ਕੇ ਕੋਈ ਵੀ ਜਿਹੜਾ ਏਜੰਟ ਆ ਜਾਂ ਕੋਈ ਵੀ ਵਿਅਕਤੀ ਆ, ਜਾਅਲੀ ਏਜੰਟ ਆ, ਉਹ ਨਾ ਕਰ ਸਕੇ। ਜੀ।
ਬਾਰੀਆ ਸਾਹਿਬ, ਇਹਦੇ ਵਿੱਚ ਜੇ ਗੱਲ ਕੀਤੀ ਜਾਵੇ ਤਾਂ ਕੀ ਲੱਗਦਾ ਕਿ ਜਿਹੜਾ NDP ਆਗੂ ਜਗਮੀਤ ਸਿੰਘ ਦੇ ਬਿਆਨ ਤੋਂ ਬਾਅਦ, PM Trudeau ਦੇ ਬਿਆਨ ਤੋਂ ਬਾਅਦ ਜਿਹੜੇ ਵਿਦਿਆਰਥੀਆਂ ਦੇ ਸਿਰ ਤੇ ਜਿਹੜੀ ਡਿਪੋਰਟੇਸ਼ਨ ਦੀ ਤਲਵਾਰ ਲਟਕ ਰਹੀ ਹੈ, ਇਹਨਾਂ ਨੂੰ ਰਾਹਤ ਮਿਲ ਸਕਦੀ ਹੈ ਵਿਦਿਆਰਥੀਆਂ ਨੂੰ?
ਹਾਂਜੀ, ਤੁਸੀਂ ਜਗਮੀਤ ਹੋਣਾਂ ਦੀ ਗੱਲ ਕੀਤੀ ਆ, ਉਹਨਾਂ ਦੀ ਪਾਰਟੀ ਦੀ ਗੱਲ ਕੀਤੀ ਆ। ਮੈਂ ਤੁਹਾਨੂੰ ਦੱਸੂੰਗਾ ਕਿ ਇੱਥੇ ਵੀ ਥੋੜ੍ਹੀ ਸਿਆਸਤ ਤੇ ਜ਼ਰੂਰ ਚੱਲਦੀ ਆ। ਇਸ ਮਾਮਲੇ ਨੂੰ ਲੈ ਕੇ ਜਿਹੜੀ ਕੰਜ਼ਰਵੇਟਿਵ ਪਾਰਟੀ, ਇੱਕ ਵੱਡੀ ਪਾਰਟੀ ਹੈਗੀ, ਵਿਰੋਧੀ ਪਾਰਟੀ ਕੈਨੇਡਾ ਦੇ ਵਿੱਚ ਪਾਰਲੀਮੈਂਟ ਦੇ ਵਿੱਚ, ਉਹ ਵੀ ਇੱਕ ਮੋਸ਼ਨ ਲਿਆਉਣਾ ਚਾਹੁੰਦੇ ਸੀਗੇ ਕਿ ਇਹਨਾਂ ਅੰਤਰਰਾਸ਼ਟਰੀ ਸਟੂਡੈਂਟ ਨੂੰ ਜਿਹੜੀ ਇਹਨਾਂ ਦੀ ਡਿਪੋਰਟੇਸ਼ਨ ਹੈਗੀ ਆ ਉਹ ਰੋਕ ਦਿੱਤੀ ਜਾਵੇ, ਫਿਲਹਾਲ ਇਹਨਾਂ ਦੀ ਗੱਲ ਸੁਣੀ ਜਾਵੇ। ਲੇਕਿਨ ਉਹ ਡਿਨਾਈ ਹੋਈ ਉਸ ਸਮੇਂ ਤੇ। ਲੇਕਿਨ ਜਦੋਂ NDP ਇੱਕ ਭਾਈਵਾਲ ਪਾਰਟੀ ਹੈਗੀ ਆ ਟਰੂਡੋ ਗਵਰਨਮੈਂਟ ਦੀ, ਭਾਵ ਸਰਕਾਰ ਦੇ ਵਿੱਚ ਭਾਈਵਾਲ ਹੈਗੀ ਆ, ਸੋ ਜਦੋਂ ਉਹਨਾਂ ਮੋਸ਼ਨ ਲਿਆਂਦਾ ਤਾਂ ਉਹ ਮੋਸ਼ਨ ਪਾਸ ਕਰ ਦਿੱਤਾ ਗਿਆ। ਲੇਕਿਨ ਇਹ ਗੱਲ ਅਤਕਥਨੀ ਨਹੀਂ ਹੋਊਗੀ ਕਿ ਜਗਮੀਤ ਨੇ ਕਾਫੀ ਕੋਸ਼ਿਸ਼ ਕੀਤੀ ਹੈਗੀ ਆ। ਈਵਨ ਅੱਜ ਮੈਂ ਤੁਹਾਨੂੰ ਜਿਹੜੀ ਜਾਣਕਾਰੀ ਸਾਂਝੀ ਕਰਨਾ ਚਾਹੂੰਗਾ ਕਿ ਅੱਜ ਜਗਮੀਤ ਸਿੰਘ ਹੁਣੀ ਬਕਾਇਦਾ ਜਿਹੜਾ ਸਟੂਡੈਂਟ ਦਾ ਪ੍ਰੋਟੈਸਟ ਚੱਲ ਰਿਹਾ, ਧਰਨਾ ਚੱਲ ਰਿਹਾ, ਉਹਦੇ ਵਿੱਚ ਵੀ ਆਏ ਸੀਗੇ। ਉੱਥੇ ਜਿਹੜੀ ਉਹ ਗੱਲਬਾਤ ਕਰਕੇ ਗਏ ਆ ਉਹ ਇਹ ਹੈਗੀ ਆ ਕਿ ਉਹਨਾਂ ਨੇ ਕਿਹਾ ਕਿ ਅਸੀਂ ਡਿਪੋਰਟੇਸ਼ਨ ਰੋਕਣ ਵਾਸਤੇ ਪੂਰੀ ਕੋਸ਼ਿਸ਼ ਕੀਤੀ ਆ, ਰੈਜੂਲੇਸ਼ਨ ਪਾਸ ਕਰਾਇਆ ਹੈਗਾ, ਅਸੀਂ ਇੱਥੋਂ ਤੱਕ ਹੀ ਨਹੀਂ ਸੀਮਿਤ ਰਵਾਂਗੇ। ਇਹਨਾਂ ਜਿਹੜੇ ਵਿਦਿਆਰਥੀ ਹੈਗੇ ਆ, ਇਹ ਵੀ ਵਾਅਦਾ ਕਰਦੇ ਆ ਕਿ ਇਹਨਾਂ ਦੀ PR ਵਾਸਤੇ ਵੀ ਕੋਈ ਨਾ ਕੋਈ ਰਸਤਾ ਜਿਹੜਾ ਉਹ ਨਿਕਲੇ, ਇਸ ਗੱਲ ਲਈ ਵੀ ਸਰਕਾਰ ਦੇ ਉੱਪਰ ਦਬਾਅ ਪਾਵਾਂਗੇ, ਗੁਜ਼ਾਰਿਸ਼ ਰੱਖਾਂਗੇ ਤਾਂ ਜੋ ਇਹਨਾਂ ਦਾ ਭਵਿੱਖ ਜਿਹੜਾ ਵਾ ਉਹ ਕਿਸੇ ਤਰ੍ਹਾਂ ਖਰਾਬ ਨਾ ਹੋਵੇ। ਸੋ ਇਹਦਾ ਸਾਫ਼ ਮਤਲਬ ਹੈ ਕਿ ਇਹ ਜਿਹੜੇ ਅੰਤਰਰਾਸ਼ਟਰੀ ਵਿਦਿਆਰਥੀ ਆ ਇਹਨਾਂ ਨੂੰ ਰਾਹਤ ਮਿਲ ਸਕਦੀ ਆ। ਪਰ ਮੈਂ ਤੁਹਾਨੂੰ ਕੈਨੇਡਾ ਦੇ ਕਾਨੂੰਨਾਂ ਦੀ ਗੱਲ ਕਰਨੀ ਚਾਹੂੰਗਾ ਕਿ ਕੈਨੇਡਾ ਦੇ ਜਿਹੜੇ ਜਿੰਨਾ ਚਿਰ ਤੱਕ ਕਾਨੂੰਨਾਂ ਦੇ ਵਿੱਚ ਬਦਲਾਅ ਨਹੀਂ ਹੁੰਦਾ, ਅਫੀਸ਼ੀਅਲ ਤੌਰ ਤੇ ਇਹਨਾਂ ਨੂੰ ਕੋਈ ਲੈਟਰਾਂ ਨਹੀਂ ਮਿਲ ਜਾਂਦੀਆਂ ਜਿਹੜੇ ਵਿਦਿਆਰਥੀ ਹੈਗੇ ਅੰਤਰਰਾਸ਼ਟਰੀ, ਓਨਾ ਚਿਰ ਤੱਕ ਅਸੀਂ 100% ਇਹ ਨਹੀਂ ਕਹਿ ਸਕਦੇ ਕਿ ਜਿਹੜਾ ਲਵਪ੍ਰੀਤ ਸਿੰਘ ਖਾਸ ਕਰ ਜਿਹਦੀ 13 ਤਰੀਕ ਨੂੰ ਡਿਪੋਰਟੇਸ਼ਨ ਹੈਗੀ ਆ ਕਿ ਉਹਦੀ ਡਿਪੋਰਟੇਸ਼ਨ ਰੁਕ ਗਈ ਹੈਗੀ ਆ। ਹਾਂਜੀ, ਜਦੋਂ ਉਹਨੂੰ ਇੱਕ ਨੋਟਿਸ ਉਹਦਾ ਕੈਂਸਲ ਕਰਨ ਦਾ, ਜਿਹੜਾ ਡਿਪੋਰਟੇਸ਼ਨ ਕੈਂਸਲ ਕਰਨ ਦਾ ਉਹਨੂੰ ਬਕਾਇਦਾ ਨੋਟਿਸ ਨਹੀਂ ਮਿਲ ਜਾਂਦਾ ਕਿ ਤੇਰੀ ਡਿਪੋਰਟੇਸ਼ਨ ਫਿਲਹਾਲ ਕੈਂਸਲ ਕਰ ਦਿੱਤੀ ਗਈ ਆ, ਤੈਨੂੰ ਆਪਣਾ ਗੱਲ ਕਰਨ ਦਾ ਜਿਹੜਾ ਮੌਕਾ ਮਿਲੂਗਾ, ਕੋਈ ਲੈਟਰ ਉਹਨੂੰ ਅਫੀਸ਼ੀਅਲ ਤੌਰ ਤੇ ਜੇ ਉਹਦੇ ਕੋਲ ਨਹੀਂ ਆਉਂਦੀ, it means ਕੋਈ ਹਾਲੇ ਉਹਦੀ ਡਿਪੋਰਟੇਸ਼ਨ ਜਿਹੜੀ ਆ ਉਹ ਕਾਇਮ ਹੈਗੀ ਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜੇ ਅਗਲੇ ਹਫ਼ਤੇ ਦੇ ਵਿੱਚ ਤੱਕ ਕਾਰਵਾਈ ਹੋ ਜਾਂਦੀ ਆ, ਕਿਉਂਕਿ 13 ਤਰੀਕ ਸਿਰਫ 4 ਦਿਨ ਰਹਿ ਗਏ ਹੈਗੇ ਆ। ਹਾਂਜੀ, ਇਹਦੇ ਵਿੱਚ ਜੋ ਕਾਰਵਾਈ ਹੋ ਕੇ ਉਹਨੂੰ ਕੋਈ ਡਾਕੂਮੈਂਟ ਮਿਲ ਜਾਂਦਾ ਆ ਤਾਂ ਉਹ ਉੱਥੇ ਸਟੇ ਕਰ ਸਕਦਾ ਆ, ਹੋਰ ਵੀ ਵਿਦਿਆਰਥੀ ਸਟੇ ਕਰ ਸਕਦੇ ਆ। ਫਿਰ ਇਹ ਮਾਮਲਾ ਅਜੇ ਠੰਡੇ ਬਸਤੇ 'ਚ ਪਊਗਾ ਤੇ ਕੁਝ ਸਮੇਂ ਬਾਅਦ ਕੈਨੇਡਾ ਗਵਰਨਮੈਂਟ ਪੂਰੀ ਸੰਭਾਵਨਾ ਹੈਗੀ ਆ ਕਿ ਇਹਨਾਂ ਨੂੰ ਪੱਕੇ ਹੋਣ ਦੇ ਲਈ ਕੋਈ ਮੌਕਾ ਦੇ ਸਕਦੀ ਹੈ ਜੀ।
ਖਾਸ ਕਰ ਜੇ ਆਪਾਂ ਭਾਰਤ ਜਾਂ ਪੰਜਾਬ ਦੀ ਗੱਲ ਲਈਏ ਤਾਂ ਇੱਥੇ ਵੀ ਲੋਕ ਬਹੁਤ ਕਾਹਲੇ ਨੇ ਕਿ ਛੇਤੀ ਛੇਤੀ ਬੱਚਿਆਂ ਨੂੰ ਕੈਨੇਡਾ ਭੇਜਿਆ ਜਾਵੇ। ਤੇ ਕਿਤੇ ਨਾ ਕਿਤੇ ਵੀ ਫਿਕਰਮੰਦਗੀ ਹੈ ਤੇ ਜੇ ਅਸੀਂ ਬਾਹਰ ਭੇਜਦੇ ਹਾਂ, ਪੈਸੇ ਵੀ ਜਾਂਦੇ ਆ, ਤਾਂ ਬੱਚਿਆਂ ਦਾ ਭਵਿੱਖ ਵੀ ਦਾਅ ਤੇ ਲੱਗਦਾ ਹੈ। ਕੀ ਲੱਗਦਾ ਹੈ ਕਿ ਇਸ ਗੱਲ ਨੂੰ ਸਿਕਿਉਰ ਰੱਖਣ ਨੂੰ ਲੈ ਕੇ ਖਾਸ ਕਰ ਪੇਰੈਂਟਸ ਨੂੰ ਕਿਸ ਤਰ੍ਹਾਂ ਦੇ ਕਦਮ ਚੱਕਣ ਦੀ ਲੋੜ ਹੈ ਭਵਿੱਖ ਦੇ ਵਿੱਚ?
ਬਿਲਕੁਲ ਸਿਕਿਉਰ ਰੱਖਣ ਵਾਸਤੇ ਕਈ ਧਿਰਾਂ ਨੂੰ ਜਿਹੜੀ ਆਪਣੀ ਜ਼ਿੰਮੇਵਾਰੀ ਨਿਭਾਉਣ ਦੀ ਲੋੜ ਆ ਰਜਿੰਦਰ ਜੀ। ਸਭ ਤੋਂ ਪਹਿਲੀ ਜ਼ਿੰਮੇਵਾਰੀ ਜਿਹੜੇ ਅੰਤਰਰਾਸ਼ਟਰੀ ਵਿਦਿਆਰਥੀ ਉਹ ਤੇ ਉਹਨਾਂ ਦੇ ਮਾਪੇ, ਪੇਰੈਂਟਸ ਤੁਸੀਂ ਗੱਲ ਕੀਤੀ ਆ, ਉਹਨਾਂ ਦੀ ਹੈਗੀ ਆ ਕਿ ਉਹ ਪ੍ਰੋਪਰ ਚੈਨਲ ਦੇ ਨਾਲ ਹਰੇਕ ਡਾਕੂਮੈਂਟ ਨੂੰ ਵੈਰੀਫਾਈ ਕਰਨ ਜਦੋਂ ਉਹ ਅਪਲਾਈ ਕਰਦੇ ਹੈਗੇ ਆ। ਜੇ ਉਹਨਾਂ ਦਾ ਆਫਰ ਲੈਟਰ ਵੀ ਆ, ਉਹਨੂੰ ਵੀ ਵੈਰੀਫਾਈ ਕਰਨ, ਕਾਹਲੀ ਨਾ ਕਰਨ। ਆਪਣਾ ਕਾਲਜ ਜਿਹੜਾ ਦੱਸਿਆ ਗਿਆ ਕਿ ਤੁਹਾਡੀ ਇੱਥੇ ਕਾਲਜ ਐਡਮਿਸ਼ਨ ਕਰਾਉਣੀ ਆ, ਉਹਨੂੰ ਵੀ ਵੈਰੀਫਾਈ ਕਰਨ ਕਿ ਉਹ ਕਾਲਜ ਐਗਜ਼ਿਸਟ ਕਰਦਾ ਵਾ, ਕੀ ਉਹ ਰਿਕਗਨਾਈਜ਼ਡ ਹੈਗਾ ਵਾ, ਜਾਂ ਜਿਹੜਾ ਆਫਰ ਲੈਟਰ ਹੈਗਾ ਕੀ ਕਾਲਜ ਵੱਲੋਂ ਪ੍ਰੋਵਾਈਡ ਕੀਤਾ ਗਿਆ ਆ। ਇਹਨਾਂ ਚੀਜ਼ਾਂ ਨੂੰ ਉਹ ਵੈਰੀਫਾਈ ਕਰਨ, ਕੋਸ਼ਿਸ਼ ਕਰਨਗੇ ਹਰੇਕ ਚੀਜ਼ ਨੂੰ ਆਪਣੀ ਨੌਲੇਜ ਨਾਲ ਵੈਰੀਫਾਈ ਕਰਨ। ਦੂਜੇ ਨੰਬਰ ਤੇ ਜਿਹੜੀ ਜ਼ਿੰਮੇਵਾਰ ਧਿਰ ਹੈਗੀ ਆ, ਪੰਜਾਬ ਗੌਰਮੈਂਟ ਹੈਗੀ ਆ ਜਾਂ ਇੰਡੀਆ ਗੌਰਮੈਂਟ ਹੈਗੀ ਆ, ਜਿਹੜਾ ਏਜੰਟਾਂ ਦਾ ਇੱਕ ਚੈਨਲ ਹੈਗਾ ਉਹਨੂੰ ਚੈਨਲਾਈਜ਼ ਕਰਨ ਪ੍ਰੋਪਰ। ਮੇਰੇ ਕਹਿਣ ਤੋਂ ਭਾਵ ਹੈਗਾ ਕਿ ਉਹਨੂੰ ਰੈਗੂਲੇਟ ਕਰਨਾ ਤਾਂ ਜੋ ਉਹ ਇਹਨਾਂ ਵਿਦਿਆਰਥੀਆਂ ਨੂੰ ਕਿਸੇ ਵੀ ਧੋਖੇ ਦਾ ਸ਼ਿਕਾਰ ਨਾ ਬਣਾਉਣ। ਉਹਨਾਂ ਦੇ ਉੱਪਰ ਪ੍ਰੋਪਰ ਸ਼ਿਕੰਜਾ ਇਸ ਤਰੀਕੇ ਨਾਲ ਕੱਸਿਆ ਜਾਵੇ ਕਿ ਉਹ ਪ੍ਰੋਪਰ ਪ੍ਰੋਫੈਸ਼ਨਲ ਤਰੀਕੇ ਨਾਲ ਕੰਮ ਕਰਨ ਤੇ ਪ੍ਰੋਫੈਸ਼ਨਲ ਤਰੀਕੇ ਨਾਲ ਆਪਣੀ ਸਰਵਿਸ ਦੇਣ। ਇਹ ਇੱਕ ਸਿਕਿਉਰ ਗੱਲ ਹੈਗੀ ਆ। ਦੂਜੇ ਪਾਸੇ ਜਿਹੜੀ ਇੱਥੇ ਕੈਨੇਡਾ ਗੌਰਮੈਂਟ ਆ, ਉਹਨੂੰ ਵੀ ਚਾਹੀਦਾ ਹੈਗਾ ਕਿ ਜਦੋਂ ਪ੍ਰੋਸੈਸਿੰਗ ਹੁੰਦੀ ਹੈ ਐਪਲੀਕੇਸ਼ਨ ਦੀ, ਉਦੋਂ ਹੀ ਸਾਰੇ ਪੇਪਰਾਂ ਦੀ ਜਾਂਚ ਪੜਤਾਲ ਪ੍ਰੋਪਰ ਕੀਤੀ ਜਾਵੇ। ਜੇ ਕੋਈ ਡਾਕੂਮੈਂਟ ਉਸ ਟਾਈਮ ਤੇ ਜਾਅਲੀ ਪਾਇਆ ਜਾਂਦਾ ਜਾਂ ਗਲਤ ਪਾਇਆ ਜਾਂਦਾ, ਉਸ ਟਾਈਮ ਤੇ ਯੈਸ ਨੋ ਵਿਦਿਆਰਥੀ ਨੂੰ ਕੀਤੀ ਜਾਵੇ, ਉਹਨੂੰ ਦੱਸਿਆ ਜਾਵੇ ਤੇਰਾ ਡਾਕੂਮੈਂਟ ਜਾਅਲੀ ਆ, ਤਾਂ ਜੋ ਬਾਅਦ ਵਿੱਚ ਆ ਕੇ ਕਿਸੇ ਸਮੱਸਿਆ ਨੂੰ ਪ੍ਰੋਬਲਮ ਨਾ ਹੋਵੇ ਇੱਦਾਂ ਦਾ ਮਸਲੇ ਦੇ ਵਿੱਚ। ਸੋ ਇਸ ਤਰੀਕੇ ਦੇ ਨਾਲ ਰਜਿੰਦਰ ਜੀ ਜਿਹੜਾ ਨਾ ਇਹੋ ਜਿਹੀਆਂ ਸਮੱਸਿਆਵਾਂ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਬਚਿਆ ਜਾ ਸਕਦਾ।
ਬਿਲਕੁਲ ਬਾਰੀਆ ਸਾਹਿਬ, ਧੰਨਵਾਦ ਕਰਦੇ ਹਾਂ। ਕੋਈ ਮੈਸੇਜ ਅਖੀਰ ਦੇ ਵਿੱਚ ਜਿਹੜੀ ਕੋਈ ਗੱਲਬਾਤ ਰਹਿ ਗਈ ਹੋਵੇ ਦਰਸ਼ਕਾਂ ਦੇ ਨਾਲ ਸਾਂਝੀ ਕਰਨੀ ਚਾਹੁੰਦੇ ਹੋ?
ਇੱਕ ਹੀ ਮੈਸੇਜ ਹੈਗਾ ਰਜਿੰਦਰ ਜੀ, ਜਿਹੜਾ ਇੱਥੇ ਪੰਜਾਬ ਦੇ ਰਹਿਣ ਵਾਲੇ ਲੋਕ ਹੈਗੇ ਆ ਜਾਂ ਕਿਤੇ ਵੀ ਜਿਹੜੇ ਕੈਨੇਡਾ ਦੇ ਵਿੱਚ ਸਟੱਡੀ ਪਰਮਿਟ ਤੇ ਆਉਣਾ ਚਾਹੁੰਦੇ ਆ ਜਾਂ ਵਰਕ ਪਰਮਿਟ ਤੇ ਆਉਣਾ ਚਾਹੁੰਦੇ ਆ, ਐਕਸਪ੍ਰੈਸ ਐਂਟਰੀ 'ਚ ਆਉਣਾ ਚਾਹੁੰਦੇ ਆ, ਉਹਨਾਂ ਨੂੰ ਬਿਹਤਰ ਤਰੀਕੇ ਦੇ ਨਾਲ ਅਪਲਾਈ ਕਰਨ ਦੀ ਲੋੜ ਹੈਗੀ ਆ, ਪ੍ਰੋਪਰ ਚੈਨਲ ਦੇ ਨਾਲ। ਕਾਹਲੀ ਨਾ ਕਰਨ ਕਿ ਅਸੀਂ ਇਸ ਸਮੈਸਟਰ ਏਜੰਟ ਕਹਿ ਰਿਹਾ ਆ ਕਿ ਅਸੀਂ ਤੁਹਾਨੂੰ ਅਗਲੇ ਸਮੈਸਟਰ ਦੇ ਵਿੱਚ ਐਡਮਿਸ਼ਨ ਦਵਾ ਦਿੰਦੇ ਹਾਂ। ਅੱਜ ਜੁਲਾਈ ਜੂਨ ਚੱਲ ਰਹੀ ਹੈ ਤਾਂ ਉਹ ਕਹੇ ਤੁਹਾਨੂੰ ਜੁਲਾਈ 'ਚ ਆਪਾਂ ਦਵਾ ਦਿੰਦੇ ਇਨਟੇਕ ਦੇ ਵਿੱਚ। ਇੰਨੀ ਕਾਹਲੀ ਵਿੱਚ ਕੰਮ ਨਾ ਕੀਤੇ ਜਾਣ। ਵੈਰੀਫਾਈ ਕਰੋ ਹਰ ਗੱਲ ਨੂੰ, ਵੈਰੀਫਿਕੇਸ਼ਨ ਲੈ ਕੇ ਫਿਰ ਤੁਸੀਂ ਪ੍ਰੋਪਰ ਚੈਨਲ ਨਾਲ ਅਪਲਾਈ ਕਰੋ। ਖੁਦ ਵੈਬਸਾਈਟ ਤੇ ਜਾ ਕੇ ਹਰ ਚੀਜ਼ ਨੂੰ ਵੈਰੀਫਾਈ ਕਰੋ। ਇਹੀ ਇੱਕ ਸਾਡਾ ਜਿਹੜਾ ਆਪਣੇ ਤੌਰ ਤੇ ਗੁਜ਼ਾਰਿਸ਼ ਹੈਗੀ ਆ ਸਾਰੇ ਲੋਕਾਂ ਨੂੰ ਜਿਹੜਾ ਕੈਨੇਡਾ ਆਉਣਾ ਚਾਹੁੰਦੇ ਆ ਵੱਖ ਵੱਖ ਕੈਟਾਗਰੀਆਂ 'ਚ ਜੀ।
ਹਾਂ ਬਿਲਕੁਲ ਬਾਰੀਆ ਸਾਹਿਬ, ਧੰਨਵਾਦ ਕਰਦੇ ਹਾਂ ਜੀ, ਖਾਸ ਮੁੱਦੇ ਦੇ ਉੱਪਰ ਗੱਲਬਾਤ ਕੀਤੀ ਹੈ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਮੁੱਦਿਆਂ ਨੂੰ ਕੋਸ਼ਿਸ਼ ਕਰਾਂਗੇ ਕਿ ਲੋਕਾਂ ਦੇ ਤੱਕ ਲੈ ਕੇ ਜਾਂਦੇ ਰਹੀਏ। ਸੋ ਧੰਨਵਾਦ।
ਧੰਨਵਾਦ ਜੀ।
ਟਰੂਡੋ ਸਾਹਿਬ ਉਸੇ ਦਿਸ਼ਾ ਦੇ ਵੱਲੇ ਚੱਲਦੇ ਨੇ ਤੇ ਜਿਹੜੇ ਵਿਦਿਆਰਥੀਆਂ ਦੇ ਉੱਪਰ ਇਸ ਵਕਤ ਤਲਵਾਰ ਲਟਕ ਰਹੀ ਹੈ, ਫਿਰ ਉਹ ਵਿਦਿਆਰਥੀਆਂ ਨੂੰ ਨਿਜਾਤ ਕਿਵੇਂ ਮਿਲੂਗੀ?
ਸੋ ਜਦੋਂ ਗਵਰਨਮੈਂਟ ਅਫੀਸ਼ੀਅਲ ਤੌਰ ਤੇ ਉਹਦੀ ਜਾਂਚ ਕਰੂਗੀ, ਜਿਹੜੇ ਵੀ ਪ੍ਰਧਾਨ ਮੰਤਰੀ ਦੇ ਅਨੁਸਾਰ ਇਸ ਘੇਰੇ 'ਚ ਆਉਣਗੇ, ਉਹਨਾਂ ਤੇ ਕਾਰਵਾਈ ਹੋ ਸਕਦੀ ਹੈਗੀ ਆ।
ਕੈਨੇਡਾ ਦੇ ਵਿੱਚ ਜਿਹੜੇ ਕੁਝ ਕਿਤੇ ਨਾ ਕਿਤੇ ਨਾ ਏਜੰਟਾਂ ਨੂੰ ਸਮਰਥਨ ਕਰਨ ਵਾਲੇ ਲੋਕ ਨਜ਼ਰ ਆਉਂਦੇ ਨੇ, ਉਹਨਾਂ ਉੱਪਰ ਵੀ ਕਾਰਵਾਈ ਹੋਏਗੀ?
ਜਿਹੜੇ ਜਾਅਲੀ ਕੰਮ ਕਰਦੇ ਹੈਗੇ, ਇਹਨਾਂ ਦੇ ਸੈੱਲ ਹਰ ਜਗ੍ਹਾ ਕੰਮ ਕਰਦੇ ਹੁੰਦੇ ਆ। ਇਹ ਕਦੇ ਨਹੀਂ ਹੋ ਸਕਦਾ ਕਿ ਕੈਨੇਡਾ ਦੇ ਵਿੱਚ ਇਹਨਾਂ ਦੀਆਂ ਜੜ੍ਹਾਂ ਜਾਂ ਤਾਣਾ ਬੇੜਾ ਨਾ ਹੋਵੇ। ਕੈਨੇਡਾ ਦੇ ਵਿੱਚ ਸਟੱਡੀ ਪਰਮਿਟ ਤੇ ਆਉਣਾ ਚਾਹੁੰਦੇ ਆ ਜਾਂ ਵਰਕ ਪਰਮਿਟ ਤੇ ਆਉਣਾ ਚਾਹੁੰਦੇ ਆ, ਐਕਸਪ੍ਰੈਸ ਐਂਟਰੀ 'ਚ ਆਉਣਾ ਚਾਹੁੰਦੇ ਆ, ਕਿ ਉਹ ਪ੍ਰੋਪਰ ਚੈਨਲ ਦੇ ਨਾਲ ਹਰੇਕ ਡਾਕੂਮੈਂਟ ਨੂੰ ਵੈਰੀਫਾਈ ਕਰਨ, ਵੈਬਸਾਈਟ ਤੇ ਜਾ ਕੇ ਹਰ ਚੀਜ਼ ਨੂੰ ਵੈਰੀਫਾਈ ਕਰੋ। ਇਹੀ ਇੱਕ ਸਾਡਾ ਜਿਹੜਾ ਆਪਣੇ ਤੌਰ ਤੇ ਗੁਜ਼ਾਰਿਸ਼ ਹੈਗੀ ਆ ਸਾਰੇ ਲੋਕਾਂ ਨੂੰ ਜਿਹੜਾ ਕੈਨੇਡਾ ਆਉਣਾ ਚਾਹੁੰਦੇ ਆ ਵੱਖ ਵੱਖ ਕੈਟਾਗਰੀ ਦੇ।
ਪੀਐਨ ਮੀਡੀਆ ਦੇ ਨਾਲ ਜੁੜੇ ਹੋਏ ਰਜਿੰਦਰ ਸਿੰਘ ਸਵਰਾਜ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਜਿੱਥੇ ਧੜਾ ਧੜ ਜਿਹੜੇ ਪੰਜਾਬ ਦੇ ਨਾਲ ਜਾਂ ਭਾਰਤ ਦੇ ਹੋਰ ਖਿੱਤਿਆਂ ਦੇ ਨਾਲ ਸੰਬੰਧਿਤ ਲੋਕ ਨੇ, ਉਹ ਕੈਨੇਡਾ, ਅਮਰੀਕਾ ਤੇ ਆਸਟ੍ਰੇਲੀਆ ਦੇ ਸਮੇਤ ਹੋਰ ਤਮਾਮ ਦੇਸ਼ਾਂ ਦੇ ਵੱਲੇ ਜਾਣ ਦਾ ਰੁਝਾਨ ਰੱਖਦੇ ਨੇ। ਪਿਛਲੇ ਸਮੇਂ ਦੇ ਦਰਮਿਆਨ ਆਈਲੈਟਸ ਬੇਸ ਉੱਤੇ ਤਕਰੀਬਨ 700 ਕਰੀਬ ਜਿਹੜੇ ਵਿਦਿਆਰਥੀ ਨੇ, ਉਹਨਾਂ ਦੇ ਉੱਪਰ ਇੱਕ ਤਲਵਾਰ ਲਟਕ ਰਹੀ ਹੈ ਕਿ ਉਹਨਾਂ ਦੀ ਡਿਪੋਰਟੇਸ਼ਨ ਵਾਪਸ ਇੰਡੀਆ ਨੂੰ ਹੋ ਸਕਦੀ ਹੈ, ਪੰਜਾਬ ਨੂੰ ਹੋ ਸਕਦੀ ਹੈ। ਤਾਂ ਵਿਦਿਆਰਥੀਆਂ ਦੇ ਵੱਲੋਂ ਜਿੱਥੇ ਸੜਕਾਂ ਦੇ ਉੱਪਰ ਬੈਠ